ਸੀਵੀਸੀ ਵਰਡ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਪੰਜਾਬ ਦੀ ਸਿਆਸਤ ਅਤੇ ਕਾਨੂੰਨੀ ਮੰਚ ਨਾਲ ਜੁੜੀ ਇੱਕ ਵੱਡੀ ਅਤੇ اہم ਖਬਰ ਇਸ ਵਕਤ ਸਾਹਮਣੇ ਆ ਰਹੀ ਹੈ ਸੁਪਰੀਮ ਕੋਰਟ ਆਫ ਇੰਡੀਆ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਿਕਰਮਜੀਤ ਸਿੰਘ ਮਜੀਠੀਆ ਨੂੰ ਡਿਸਪਰੋਪੋਰਸ਼ਨੇਟ ਐਸੈਟ ਮਾਮਲੇ ਵਿੱਚ ਜ਼ਮਾਨਤ ਦੇਣ ਦਾ ਹੁਕਮ ਜਾਰੀ ਕਰ ਦਿੱਤਾ ਹੈ ਸਰਵੋੱਚ ਅਦਾਲਤ ਨੇ ਆਪਣੇ ਹੁਕਮ ਵਿੱਚ ਇਹ ਗੱਲ ਦਰਜ ਕੀਤੀ ਹੈ ਕਿ ਮਜੀਠੀਆ ਲਗਭਗ 7 ਮਹੀਨੇ ਤੱਕ ਨਵੇਂ ਹਰਾਸਦ ਵਿੱਚ ਰਹੇ ਜਾਂਚ ਏਜੰਸੀਆਂ ਵੱਲੋਂ ਚਾਰ ਸ਼ੀਟ ਦਾਖਲ ਕੀਤੀ ਜਾ ਚੁੱਕੀ ਹੈ ਤੇ ਇਸ ਮੰਚ ਤੇ ਉਹਨਾਂ ਨੂੰ ਹੋਰ ਸਮਾਂ ਜੇਲ੍ਹ ਵਿੱਚ ਰੱਖਣ ਦੀ ਲੋੜ ਨਹੀਂ ਬਣਦੀ ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਕਿ ਜ਼ਮਾਨਤ ਮਿਲਣਾ ਦੋਸ਼ਾਂ ਤੋਂ ਪਰੀ ਹੋਣਾ ਨਹੀਂ ਹੁੰਦਾ ਮਾਮਲੇ ਦੀ ਸੁਣਵਾਈ ਅਤੇ ਟ੍ਰਾਇਲ ਅਗਲੇ ਪੜਾਅ ਵਿੱਚ ਚੱਲ ਰਿਹਾ ਹੈਗਾ ਇਸ ਪੂਰੇ ਮਾਮਲੇ ਦਾ ਬੈਕਗ੍ਰਾਉਂਡ ਇਹ ਹੈ ਕਿ ਪੰਜਾਬ ਵਿਲੀਐਂਸ ਬਿਊਰੋ ਵੱਲੋਂ ਵਿਕਰਮਜੀਤ ਸਿੰਘ ਨੂੰ ਵਿਕਿਆਤ ਕਰੋੜਾ ਰੁਪਏ ਦੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਲਗਾਏ ਗਏ ਸਨ ਜਿਨ੍ਹਾਂ ਨੂੰ ਮਜੀਠੀਆ ਵੱਲੋਂ ਸ਼ੁਰੂ ਤੋਂ ਹੀ ਸ਼ਾਸਿਬਦਲੇ ਦੀ ਕਾਰਵਾਈ ਦੱਸਿਆ ਜਾ ਰਿਹਾ ਹੈ ਹੁਣ ਗੱਲ ਕਰੀਏ ਇਹ ਮਾਮਲੇ 'ਚ ਸਾਬਕਾ ਆਈਪੀਐਸ ਅਫਸਰ ਅਤੇ ਅੰਮ੍ਰਿਤਸਰ ਨਾਰਥ ਸੁਪਰਡੈਂਟ ਰਹੇ ਕੋਮਰ ਵਿਜੇਪ੍ਰਤਾਪ ਸਿੰਘ ਦੀ ਉਹਮ ਜੀਠੇ ਦੀ ਗ੍ਰਿਫਤਾਰੀ ਅਤੇ ਜਾਇਜ਼ੇ ਤਰੀਕੇ ਨੂੰ ਲੈ ਕੇ ਖੁੱਲੇ ਤੌਰ ਤੇ ਸਵਾਲ ਉਠਾ ਚੁੱਕੇ ਹਨ ਕੁਮਰ ਵਿਜੇ ਪ੍ਰਤਾਪ ਸਿੰਘ ਦਾ ਕਹਿਣਾ ਰਿਹਾ ਹੈ ਜੇਕਰ ਕਿਸੇ ਵਿਅਕਤੀ ਨੂੰ ਹਿਰਾਸਤ ਵਿੱਚ ਰੱਖਿਆ ਜਾਂਦਾ ਹੈ ਤਾਂ ਉਸ ਦੌਰਾਨ ਪੁੱਛਗਿੱਛ ਰਿਮਾਂਡ ਅਤੇ ਜਾਂਚ ਪੂਰੀ ਗੰਭੀਰਤਾ ਨਾਲ ਹੋਣੀ ਚਾਹੀਦੀ ਹੈ ਉਹਨਾਂ ਇਹ ਵੀ ਕਿਹਾ ਸੀ ਕਿ ਕਾਨੂੰਨੀ ਕਾਰਵਾਈ ਦੌਰਾਨ ਪਰਿਵਾਰਕ ਮਰਿਆਦਾ ਅਤੇ ਮਨੁੱਖੀ ਅਧਿਕਾਰ ਕਿਸੇ ਵੀ ਹਾਲਾਤ ਵਿੱਚ ਖਤਮ ਨਹੀਂ ਹੋਣੇ ਚਾਹੀਦੇ ਇਨ੍ਹਾਂ ਬਿਆਨਾਂ ਦੇ ਚੱਲਦੇ ਆਮ ਆਦਮੀ ਪਾਰਟੀ ਵੱਲੋਂ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ 5 ਸਾਲ ਲਈ ਪਾਰਟੀ ਤੋਂ ਮੁਅਤਲ ਕੀਤਾ ਗਿਆ ਸੀ ਸਪਰੀਮ ਕੋਰਟ ਦੇ ਤਾਜ਼ਾ ਹੁਕਮਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਇਹ ਚਰਚਾ ਫਿਰ ਤੋਂ ਤੇਜ਼ ਹੋ ਗਈ ਹੈ ਕਿ ਕੀ ਜਾਂਚ ਏਜੰਸੀਆਂ ਨੇ ਮਾਮਲੇ ਨੂੰ ਕਾਨੂੰਨੀ ਤੌਰ ਤੇ ਉਸ ਪੱਧਰ ਤੱਕ ਮਜ਼ਬੂਤ ਬਣਾਇਆ ਜੋ ਲੰਮੀ ਹਿਰਾਸਤ ਨੂੰ ਜਾਇਜ਼ ਠਹਿਰਾ ਸਕੇ ਫਿਲਹਾਲ ਮਜੀਠਿਆ ਨਜਮਤ ਮਿਲ ਚੁੱਕੀ ਹੈ ਪਰ ਮਾਮਲਾ ਅਜੇ ਵੀ ਅਦਾਲਤ ਵਿੱਚ ਹੈ ਅਤੇ ਅਗਲਾ ਫੈਸਲਾ ਟ੍ਰਾਇਲ ਦੌਰਾਨ ਸਬੂਤਾਂ ਦੇ ਆਧਾਰ ਤੇ ਹੋਵੇਗਾ ਇਸ ਦੌਰਾਨ ਕੁਮਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਹੋਰ ਵੀਡੀਓ ਜਾਰੀ ਕਰਕੇ ਮਾਮਲੇ ਦੀ ਗੰਭੀਰਤਾ ਦੇ ਸਵਾਲ ਉਠਾਏ ਨੇ ਆਓ ਸੁਣਦੇ ਹਾਂ ਗੱਲ ਕਰਾਂਗੇ ਇੱਕ ਬਹੁਤ ਹੀ ਕੰਟਰੋਵਰਸ਼ੀਅਲ ਟੌਪਿਕ ਹੈ ਤੇ ਹੋਰ ਜਿਆਦਾ ਕੰਟਰੋਵਰਸ਼ੀਅਲ ਬੰਦਾ ਜਾ ਰਿਹਾ ਹੈ ਵਿਕਰਮ ਸਿੰਘ ਮਜੀਠੀਆ ਜੀ ਨੂੰ ਜਮਾਨਤ ਮਿਲ ਗਈ ਹੈ ਗੱਲ ਇਹ ਹੈ ਕਿ ਇਹ ਜਮਾਨਤ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤੀ ਗਈ ਹੈ ਤੇ 2 ਤਰੀਕ ਨੂੰ ਇਹ ਆਰਡਰ ਆਇਆ ਮੈਂ ਆਰਡਰ ਦੀ ਕਾਪੀ ਪੜ੍ਹੀ ਹੈ ਪਰसों ਤੋਂ ਮੈਂ ਨਹੀਂ ਬੋਲ ਰਿਹਾ ਸੀ ਕਿਉਂਕਿ ਜਦੋਂ ਤੱਕ ਤੱਥ ਨਹੀਂ ਦੇਖ ਲੈ ਜਾਣ ਉਦੋਂ ਤੱਕ ਕੋਈ ਟਿੱਕਾ ਟਿਪਣੀ ਨਹੀਂ ਕਰਨੀ ਚਾਹੀਦੀ ਹੈ ਇਹ ਕਲੀਅਰ ਹੈ ਕਿ ਜਦੋਂ ਪੰਜੀ 6 2000 ਪੰਜੀ ਨੂੰ ਮਤਲਬ 7 ਮਹੀਨਾ ਪਹਿਲਾਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਸੀ ਉਦੋਂ ਵੀ ਮੈਂ ਆਪਣੇ ਫੇਸਬੁੱਕ ਤੇ ਕਿਹਾ ਸੀ ਕਿ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੇਰਾ ਜਨਮ ਜਨਮਾਂਤਰ ਦਾ मतभेद रहेगा मतभेद कोई मेरा निजी नहीं मतभेद कोई राजनीतिक नहीं ये विचारधारा का मतभेद है आइडियोलॉजिकल मतभेद है आइडियोलॉजी का है ठीक है गले है कि हुण जमानत मिली है 7 महिने बाद ठीक है मानयोग सुप्रीम कोर्ट ने जो टिप्पणी की है तकरीबन ऐसे के नाल मिल्दा जुलदा ਆਪਣੇ ਫੇਸਬੁੱਕ ਤੇ ਮੈਂ ਲਿਖਿਆ ਹੋਇਆ ਸੀ ਉਦੋਂ ਵੀ ਮੈਂ ਲਿਖਿਆ ਹੋਇਆ ਸੀ ਕਿ ਵਿਕਰਮ ਮਜੀਠੀਆ ਦੇ ਨਾਲ ਮੇਰਾ ਹਮੇਸ਼ਾ મતਭੇਦ ਰਹੇਗਾ ਤੇ ਇੱਕ ਵਾਰੀ ਨਹੀਂ ਮੈਂ ਤਿੰਨ ਵਾਰੀ ਲਿਖਿਆ ਸੀ ਤੁਸੀਂ ਉਸ ਦਿਨ ਦਾ ਮੇਰਾ ਫੇਸਬੁੱਕ ਪੜ ਸਕਦੇ ਹੋ ਠੀਕ ਹੈ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਸਲੂਕੀ ਕੀਤੀ ਗਈ ਮੈਂ ਉਸ ਤੇ ਨਿਖੇਧੀ ਜ਼ਰੂਰ ਕੀਤੀ ਹੈ ਔਰ ਦੇਖੋ ਅਸੀਂ ਤਾਂ ਬਹੁਤ ਵੱਡੇ ਵੱਡੇ ਮੁਜਰਮ ਫਰਦੇਸੀ ਗੈਂਗਸਟਰ ਵੀ ਫਰਦੇਸੀ ਲੇਕਿਨ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਅਸੀਂ ਤੰਗ ਪਰੇਸ਼ਾਨ ਨਹੀਂ ਕਰਦੇ ਸੀ ਕਦੇ ਵੀ ਨਹੀਂ ਕੀਤਾ ਜਿਸ ਨੇ ਗਲਤੀ ਕੀਤੀ ਹੈ ਉਸ ਨੂੰ ਜੋ ਮਰਜ਼ੀ ਕਰੋ ਕਾਨੂੰਨਨ ਉਹਨੂੰ ਸਜ਼ਾ ਦਿਲਵਾਓ ਲੇਕਿਨ ਪਰਿਵਾਰ ਦੇ ਨਾਲ ਕੋਈ ਬਦਸਲੂਕੀ ਨਹੀਂ ਹੋਣੀ ਚਾਹੀਦੀ ਹੈ ਤਾਂ ਮੈਂ ਪਰਿਵਾਰ ਦੇ ਨਾਲ ਜੋ ਬਦਸਲੂਕੀ ਹੋਈ ਸੀ ਉਸ ਦੀ ਉਸ ਦੇ ਉੱਤੇ ਮੈਂ ਟਿੱਪਣੀ ਕੀਤੀ ਸੀ ਗੱਲ ਇਹ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਲੀਅਰ ਕਰ ਦਿੱਤਾ ਕਿ ਵਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲੀ ਹੋਈ ਸੀ ਕਿਸ ਕੇਸ ਦੇ ਵਿੱਚ ਮੈਂ ਇੱਥੇ ਕਲੀਅਰ ਕਰਦਾ ਇਹ ਜਿਹੜਾ ਕੇਸ ਹੈ ਜੋ 7 ਮਹੀਨਾ ਪਹਿਲਾਂ ਦਰਜ ਹੋਇਆ ਸੀ ਵਿਜੀਲੈਂਸ ਵੱਲੋਂ ਇਹ ਇਨਕਮ ਤੋਂ ਵਧ ਪ੍ਰੋਪਰਟੀ ਦਾ ਕੇਸ ਹੈ ਜੋ ਕਿ ਮੈਂ ਸਿੰਪਲੀ ਕਿਹਾ ਸੀ ਉਹ ਵਿਕਰਮ ਜਿਠਿਆ ਤਾਂ ਲਾਗੂ ਨਹੀਂ ਹੁੰਦਾ ਠੀਕ ਜੋ ਡਰੱਗਸ ਦਾ ਕੇਸ ਹੈ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰੀ ਤੰਤਰ ਦੇ ਖਾਸ ਕਰ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਫਸਲੀ ਬਟੇਰ ਲੋਕ ਨੇ ਉਹਦੇ ਵਿੱਚ ਦੋ ਮੰਤਰੀ ਵੀ ਸ਼ਾਮਿਲ ਨੇ ਜੋ ਮੇਰੀਆਂ ਫੋਟੋਆਂ ਲਗਾ ਲਗਾ ਕੇ ਇਲੈਕਸ਼ਨ ਲੜੇ ਸੀਗੇ ਉਹਨਾਂ ਨੇ ਕਿਹਾ ਕਿ ਕੁਮਰ ਵਿਜੇ ਪ੍ਰਤਾਪ ਨੇ ਵਿਕਰਮ ਮਜੀਠੀਆ ਦੀ ਸਪੋਰਟ ਕੀਤੀ ਜਾਂ ਉਹਨਾਂ ਦੇ ਹੱਕ ਦੇ ਵਿੱਚ ਗੱਲ ਕੀਤੀ ਤੁਸੀਂ ਦੇਖ ਲਓ ਮੇਰਾ ਫੇਸਬੁੱਕ ਤੁਹਾਡੇ ਸਾਹਮਣੇ ਹੈ ਕਿੱਥੇ ਗੱਲ ਕੀਤੀ ਲੇਕਿਨ ਇਹ ਕਲੀਅਰ ਹੈ ਕਿ ਜਦੋਂ ਇਹ ਸਰਕਾਰ ਬਣੀ ਸੀ ਭਗਵੰਤ ਮਾਨ ਜੀ ਜਦੋਂ ਮੁੱਖ ਮੰਤਰੀ ਬਣੇ ਸੀ ਉਦੋਂ ਵਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਸੀਗੇ ਤੇ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਉਹਨਾਂ ਦੇ ਉੱਤੇ ਡਰੱਗਸ ਦਾ ਐਫ ਆਈ ਆਰ ਹੋਇਆ ਸੀ ਇਹ ਡੇਟ ਸੀਗਾ 23 23 ਦਸੰਬਰ ਦਾ ਮਹੀਨਾ ਸੀ 2021 ਦਾ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ 23 ਦਸੰਬਰ ਦਾ ਮਹੀਨਾ ਐਫ ਆਈ ਆਰ ਨੰਬਰ 2 ਪੰਜਾਬ ਸਟੇਟ ਕ੍ਰਾਈਮ ਸੈੱਲ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਸੀ ਇਹ ਡਰੱਗਸ ਦਾ ਕੇਸ ਸੀਗਾ ਤੇ ਇਲੈਕਸ਼ਨ ਵਾਸਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਾਹਤ ਮਿਲੀ ਸੀ ਕਿ ਇਲੈਕਸ਼ਨ ਤੱਕ ਉਹ ਬਾਹਰ ਰਹਿ ਸਕਦੇ ਨੇ ਤੇ ਉਹ 24 ਤਰੀਕ ਨੂੰ 24 ਫਰਵਰੀ ਕਿਉਂਕਿ 20 ਫਰਵਰੀ 2022 ਨੂੰ ਇਲੈਕਸ਼ਨ ਹੋ ਗਿਆ ਤੇ 24 ਫਰਵਰੀ ਨੂੰ ਵਿਕਰਮ ਮਜੀਠੀਆ ਨੇ ਸਰੈਂਡਰ ਕੀਤਾ ਮਾਰਚ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ ਤੇ ਇਹ ਕਲੀਅਰ ਹੈ ਕਿ ਜਦੋਂ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ ਨੇ ਉਦੋਂ विक्रम मुजिठिया जेल ਦੇ ਵਿੱਚ ਸੀਗੇ ਔਰ ਡਰੱਗਸ ਦੇ ਕੇਸ ਦੇ ਵਿੱਚ ਉਸ ਤੋਂ ਬਾਅਦ ਦੇਖੋ ਡਰੱਗਸ ਦੇ ਕੇਸ ਦੇ ਵਿੱਚ 10 ਅਗਸਤ 2022 ਨੂੰ ਵਿਕਰਮ ਮੁजिठिया ਨੂੰ ਜ਼ਮਾਨਤ ਮਿਲ ਰਹੀ ਹੈ ਔਰ ਮੈਂ ਇਹੀ ਕਿਹਾ ਸੀ ਨਾ ਕਿ ਇਸ ਸਰਕਾਰੀ ਤੰਤਰ ਨੇ ਔਰ ਸਰਕਾਰੀ ਤੰਤਰ ਕੈਸ ਦਾ ਭਗਵੰਤ ਮਾਨ ਜੀ ਦਾ ਸਰਕਾਰੀ ਤੰਤਰ ਸਰਕਾਰੀ ਤੰਤਰ ਨੇ ਇਹ ਜ਼ਮਾਨਤ ਕਰਵਾਈ ਸੀ ਮੈਂ ਇਹ ਵੀ ਕਿਹਾ ਸੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਜਮਾਨਤ ਕਰਵਾਏ ਗਏ। ਨਾ ਤੁਸੀਂ ਉਹ ਡੋਰੇ ਮੰਡ ਲਿਆ, ਨਾ ਕੋਈ ਚਲਾਨ ਦਿੱਤਾ, ਨਾ ਕੋਈ ਪੁੱਛਗਿਛ ਹੋਈ। ਤੇ ਜਦੋਂ ਮਾਨਯੋਗ ਹਾਈ ਕੋਰਟ ਨੇ 10 ਅਗਸਤ 2022 ਨੂੰ ਪੁੱਛਿਆ ਕਿ ਤੁਸੀਂ ਕੋਈ ਰਿਮਾਂਡ ਲੈਣਾ ਹੈ, ਕੋਈ ਚਲਾਨ ਦੇਣਾ ਹੈ, ਤੇ ਕੋਈ ਜਵਾਬ ਨਹੀਂ ਸਿਗਾ ਇਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਸੀਗਾ। ਕੋਈ ਜਵਾਬ ਇਹਨਾਂ ਦੇ ਕੋਲ ਨਹੀਂ ਸੀਗਾ ਤੇ ਇਸ ਤੋਂ ਇਹ ਸਿੱਧਾ ਸਾਫ ਜਾਹਿਰ ਹੁੰਦਾ ਹੈ ਕਿ ਇਹ ਜ਼ਮਾਨਤ ਕਰਵਾਈ ਗਈ ਸੀ ਠੀਕ ਹੈ ਉਦੋਂ ਇੱਕ ਚੀਫ ਮਿਨਿਸਟਰ ਹੁੰਦੇ ਸੀ ਭਗਵੰਤ ਮਾਨ ਜੀ ਤੇ ਇੱਕ ਸੁਪਰ ਚੀਫ ਮਿਨਿਸਟਰ ਵੀ ਹੁੰਦੇ ਸੀ ਉਹ ਪਤਾ ਨਹੀਂ ਕਿੱਥੇ ਚਲੇ ਗਏ ਠੀਕ ਹੈ ਰਾਘੋ ਚੱड्ढा ਜੀ ਤੇ ਇਸ ਜ਼ਮਾਨਤ ਦੇ ਬਾਰੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਜੀ ਬੋਲ ਸਕਦੇ ਨੇ ਜਾਂ ਰਾਘੋ ਚੱड्ढा ਜੀ ਦੱਸ ਸਕਦੇ ਨੇ ਕਿਉਂ ਕਿਉਂਕਿ ਜੋ ਸੁਪਰੀਮੋ ਮਾਨ ਸਾਹਿਬ ਦੇ ਜੋ ਸੁਪਰੀਮ ਕੋਰਟ ਦਿੱਲੀ ਵਾਲੇ ਸੀਗੇ ਉਹਨਾਂ ਨੇ ਤਾਂ ਵਿਕਰਮ ਮੁਜੀਠੀਆ ਕੋਲੋਂ ਮਾਫੀ ਵੀ ਮੰਗੀ ਸੀ ਤੇ 10 ਅਗਸਤ ਨੂੰ ਜਦੋਂ ਜ਼ਮਾਨਤ ਕਰਾ ਦਿੱਤੀ ਗਈ ਉਦੋਂ ਕੋਈ ਰਿਮਾਂਡ ਨਹੀਂ ਕੋਈ ਪੁੱਛਗਿੱਛ ਨਹੀਂ ਉਹ ਡਰੱਗਸ ਦਾ ਕੇਸ ਸੀਗਾ ਠੀਕ ਜਦੋਂ ਸੁਪਰ ਸੀਐਮ ਰਾਘਵ ਚੱड्ढा ਜੀ ਪੰਜਾਬ ਦੇ ਸੀਨ ਤੋਂ ਆਊਟ ਹੋ ਗਏ ਔਰ ਵਿਕਰਮ ਮੁਜੀਠੀਆ ਨੇ ਨਿੱਜੀ ਟਿੱਪਣੀ ਕਰਨੀ ਸ਼ੁਰੂ ਕਰ ਦਿੱਤੀ ਮਾਨ ਸਾਹਿਬ ਦੇ ਖਿਲਾਫ ਖਾਸ ਕਰਕੇ ਜੋ ਚੋਹਾਰ ਡੈਮ ਦਾ ਮਸਲਾ ਸੀ ਜਾਂ ਉਹਨਾਂ ਦਾ ਪਰਿਵਾਰਿਕ ਮਸਲਾ ਸੀ ਜੋ ਉਹਨਾਂ ਦੇ ਬੱਚੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਇਹ ਸਾਰੀ ਟਿੱਪਣੀ ਜਦੋਂ ਵਿਕਰਮ ਮੁੰਜੀਠੀਆ ਨੇ ਸ਼ੁਰੂ ਕੀਤੀ ਤਾਂ ਨਿੱਜੀ ਖੁੰਧਕੜਨ ਵਾਸਤੇ ਉਹਨਾਂ ਨੇ ਇੱਕ ਕੇਸ ਦਰਜ ਕੀਤਾ ਵਿਜੀਲੈਂਸ ਦਾ ਜੋ ਕਿ ਕੇਸ ਬੰਦਾ ਨਹੀਂ ਹੈ ਮੈਂ ਚੈਲੰਜ ਕਰਦਾ ਹਾਂ ਤੁਸੀਂ ਵੀ ਇੱਥੇ ਹੋ ਮੈਂ ਵੀ ਇੱਥੇ ਹਾਂ ਅਦਾਲਤ ਦੇ ਵਿੱਚ ਕੇਸ ਚੱਲ ਗਿਆ ਹੈ ਤੇ ਅਦਾਲਤ ਦੇ ਵਿੱਚ ਕੇਸ ਇਸੇ ਤਰੀਕੇ ਦੇ ਨਾਲ ਚੱਲਦਾ ਰਹੂਗਾ ਤੇ ਬਣਨਾ ਕੁਝ ਵੀ ਨਹੀਂ ਹੈ ਕਿਉਂਕਿ ਇਹ ਕੇਸ ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਪਹਿਲਾਂ ਤੋਂ ਹੀ ਹੈ ਤੇ ਇਹ ਕੇਸ ਨਹੀਂ ਬੰਦਾ ਹੈ ਤੇ ਤੁਸੀਂ ਰਾਜਨਾਮਾ ਕੀਤਾ ਡਰੱਗਸ ਦੇ ਕੇਸ ਦੇ ਵਿੱਚ ਰਾਜਨਾਮਾ ਕੀਤਾ ਤੁਸੀਂ ਬਰਗਾੜੀ ਬੇਅਦਬੀ ਦੇ ਕੇਸ ਦੇ ਵਿੱਚ ਇਹਨਾਂ ਕੇਸਾਂ ਦੇ ਵਿੱਚ ਹੋ ਗਿਆ ਤੁਹਾਡਾ ਰਾਜਨਾਮਾ ਤੇ ਰਾਜਨਾਮੇ ਤੋਂ ਬਾਅਦ ਤੁਸੀਂ ਨਿਜੀ ਖੁੰਦਕ ਦੇ ਵਿੱਚ ਇੱਕ ਨਵਾਂ ਕੇਸ ਤੁਸੀਂ ਇਨਕਮ ਤੋਂ ਵੱਧ ਪ੍ਰਾਪਰਟੀ ਦਾ ਕੇਸ ਦਰਜ ਕਰਾਇਆ ਔਰ ਤੁਸੀਂ ਦੇਖ ਲੈਣਾ ਇਹਦੇ ਵਿੱਚ ਕਦੇ ਵੀ ਸਜ਼ਾ ਨਹੀਂ ਹੋ ਸਕਦੀ ਹੈ ਕੋਈ ਨਹੀਂ ਸਕਦੀ ਅੱਜ ਵੀ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਆਰਡਰ ਪਾਸ ਕੀਤਾ ਤੁਸੀਂ ਪੜ ਸਕਦੇ ਹੋ ਤਾਂ ਉਹਨਾਂ ਨੇ ਇਹ ਕਿਹਾ ਕਿ ਕਿ 2000 ਇਕੀ ਦਾ ਕੇਸ ਹੈ 10 ਅਗਸਤ 2022 ਨੂੰ ਜ਼ਮਾਨਤ ਮਿਲ ਗਈ ਹੈ। ਔਰ 4 ਸਾਲ ਤੋਂ ਜ਼ਿਆਦਾ ਬੀਤ ਗਏ ਫਿਰ ਵੀ ਤੁਸੀਂ ਚਲਾਨ ਨਹੀਂ ਦਿੱਤਾ। ਇਸ ਕੇਸ ਦੇ ਵਿੱਚ ਡਰੱਗਸ ਦੇ ਕੇਸ ਦੇ ਵਿੱਚ ਚਲਾਨ ਨਹੀਂ ਦਿੱਤਾ। ਇੱਕ ਚੀਜ਼ ਮੈਂ ਹੋਰ ਕਹਾਂਗਾ ਕਿ ਵਿਕਰਮ ਮਝਠੀਆ ਦੇ ਟਾਈਮ ਸਾਹਿਬ ਉਹਨਾਂ ਨੇ ਆਪ ਜਾਂ ਉਹਨਾਂ ਦੇ ਜਿਹੜੇ ਸਿਪਾਹਸਾਲਾਰ ਸੀਗੇ ਬਹੁਤ ਸਾਰੀ ਟੀਮ ਸੀਗੀ ਲੋਕਾਂ ਦੇ ਉੱਤੇ ਅਨਿਆਇ ਅਤਿਆਚਾਰ ਬਹੁਤ ਜ਼ਿਆਦਾ ਹੋਇਆ ਬਹੁਤ ਜ਼ਿਆਦਾ ਅਨਿਆਇ ਅਤਿਆਚਾਰ ਹੋਇਆ ਤੇ ਇਸ ਕਰਕੇ ਵਿਕਰਮ ਮਜੀਠੀਆ ਨੂੰ ਕਿਸੇ ਪਾਸੋਂ सिंपैथी ਪੰਜਾਬ ਦੇ ਵਿੱਚ ਨਹੀਂ ਮਿਲਦੀ ਨਾ ਮਿਲ ਸਕਦੀ ਹੈ ਕਿਉਂ ਕਿ ਜੋ ਅਨਿਆਇ ਅਤਿਆਚਾਰ ਉਹ ਹੋਇਆ ਉਹ ਵਿਕਰਮ ਮਜੀਠੀਆ ਦੀ ਹੀ ਜ਼ਿੰਮੇਵਾਰੀ ਬੰਦੀ ਹੈ ਭਾਵੇਂ ਕਿਸੇ ਨੇ ਵੀ ਕੀਤਾ ਇਹ ਬਖਰੀ ਗੱਲ ਹੈ ਕਿ ਜੋ ਕਰਨ ਤੇ ਕਰਾਉਣ ਵਾਲੇ ਲੋਕ ਸੀਗੇ ਉਹਨਾਂ ਦੇ ਨਾਲ ਵਾਲੇ ਉਹ ਆਜ ਮਾਨ ਸਾਹਿਬ ਦੇ ਕਾਫੀ ਨਜ਼ਦੀਕ ਆ ਗਏ ਨੇ ਸਰਕਾਰੀ ਤੰਤਰ ਦੇ ਕਾਫੀ ਨਜ਼ਦੀਕ ਆ ਗਏ ਨੇ ਤਾਂ ਇੱਕ ਵਿਅਕਤੀ ਨੂੰ ਤਾਂ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਪਹਿਲਾ ਕੈਂਡੀਡੇਟ ਵੀ ਡਿਕਲੇਅਰ ਕਰ ਦਿੱਤਾ ਹੈ ਤਾਂ ਜੇਕਰ ਉਹ ਲੋਕ ਚੰਗੇ ਵਿਕਰਮ ਮਜੀਠੀਆ ਮਾੜਾ ਇਹ ਗੱਲ ਸਮਝ ਤੋਂ ਪਰੇ ਦੀ ਹੈ ਤੇ ਤੁਸੀਂ ਬਾਰ ਬਾਰ ਕਹਿ ਰਹੇ ਹੋ ਨਸ਼ਿਆ ਦੇ ਖਿਲਾਫ ਨਸ਼ਿਆ ਦੇ ਖਿਲਾਫ ਇਹ ਕਾਰਵਾਈ ਨਸ਼ਿਆ ਦੇ ਖਿਲਾਫ ਨਹੀਂ ਹੈ ਨਸ਼ਿਆ ਦੇ ਖਿਲਾਫ ਜੇਕਰ ਕੋਈ ਕਾਰਵਾਈ ਹੁੰਦੀ ਤਾਂ ਤੁਸੀਂ ਇਸ ਕੇਸ ਦੇ ਵਿੱਚ ਮੰਨ ਲਓ ਫਰਵਰੀ ਮਹੀਨੇ ਤੋਂ ਉਹ ਜੇਲ੍ਹ ਦੇ ਵਿੱਚ ਸੀਗੇ ਮਾਰਚ ਦੇ ਵਿੱਚ ਤੁਸੀਂ ਆ ਗਏ ਤਾਂ ਮਾਰਚ ਤੋਂ ਬਾਅਦ ਅਪ੍ਰੈਲ ਮਈ ਜੂਨ ਜੁਲਾਈ ਅਗਸਤ ਤੁਸੀਂ ਇੱਕ ਵਾਰੀ ਤਾਂ ਪੁੱਛਗਿਛ ਕਰਾ ਸਕਦੇ ਸੀ ਰਿਮਾਂਡ ਲੈ ਸਕਦੇ ਸੀ ਤੁਸੀਂ ਰਿਮਾਂਡ ਲਿਆ ਨਹੀਂ ਇਹ ਮਾਂਜੋਗ ਹਾਈਕੋਰਟ ਦਾ ਆਰਡਰ ਮੇਰੇ ਸਾਹਮਣੇ ਹੈ ਔਰ ਤੁਸੀਂ ਦੇਖ ਸਕਦੇ ਹੋ ਕੋਈ ਪੰਨਾ ਦੋ ਪੰਨਾਂ ਦਾ ਆਰਡਰ ਨਹੀਂ ਹੈ ਇਹ 26 ਪੰਨਿਆਂ ਦਾ ਆਰਡਰ ਹੈ ਜੀ 26 ਪੇਜ ਨੇ ਇਹਦੇ ਵਿੱਚ ਤੇ ਹਰ ਚੀਜ਼ ਐਸ ਕੇਸ ਦੀ ਇਹਦੇ ਵਿੱਚ ਲਿਖੀ ਹੋਈ ਹੈ ਤੇ ਮੇਰਾ ਇਹ ਕਹਿਣਾ ਹੈ ਕਿ ਬਰਗਾੜੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਇਹਨਾਂ ਡਰੱਗਸ ਦੇ ਕੇਸਾਂ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਤੇ ਇੱਕ ਇਨਕਮ ਤੋਂ ਵਧ ਪ੍ਰਾਪਰਟੀ ਦਾ ਕੇਸ ਤੁਸੀਂ ਦਰਜ ਕੀਤਾ ਇਹ ਚੀਜ਼ ਜੋ ਹੈ ਇਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਤੇ ਮੇਰੀ ਜੋ ਉਦੋਂ ਦੀ ਟਿੱਪਣੀ ਹੈ ਇਹ ਤਕਰੀਬਨ ਤਕਰੀਬਨ ਮੇਲ ਖਾਂਦਾ ਹੈ ਗੱਲ ਆ ਜਾਂਦੀ ਹੈ ਪੁਲਿਸ ਦੀ ਜਦੋਂ ਪੁਲਿਸ ਅਫਸਰ ਇਹਨਾਂ ਕੰਮਾਂ ਦੇ ਵਿੱਚ ਲੱਗ ਜਾਣਗੇ ਜੋ ਮੇਨ ਕੇਸ ਹੈ ਜਨੁਮਨ ਕੇਸ ਹੈ ਉਧਰ ਕਿਸੇ ਨੇ ਤਪਤੀਸ਼ ਨਹੀਂ ਕਰਨੀ ਹੈ ਤੇ ਜੋ ਪੋਲਿਟੀਕਲ ਫੰਡ ਡਾਟਾ ਦਾ ਕੇਸ ਹੈ ਉਧਰ ਪੁਲਿਸ ਤੰਤਰ ਜਦੋਂ ਲੱਗ ਜਾਂਦਾ ਹੈ ਤਾਂ ਫਿਰ ਹੁੰਦਾ ਕੀ ਹੈ ਗੈਂਗਸਟਰ ਹਾਵੀ ਹੋ ਜਾਂਦੇ ਨੇ ਗੈਂਗਸਟਰ ਬਾਦ ਆ ਜਾਂਦਾ ਹੈ ਫਿਰੋਤੀ ਆਜ ਇੰਡਸਟਰੀ ਬਣੀ ਹੋਈ ਹੈ ਫਿਰੋਜ਼ਪੁਰ ਤੋਂ ਹੀ ਲੈ ਲੋ ਪੱਟੀ ਤਰਨਤਾਰਨ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਜਲੰਧਰ ਬਾਕੀ ਏਰੀਏ ਦੇ ਵਿੱਚ ਵੀ ਹੋਊਗਾ ਲੇਕਿਨ ਇਧਰ ਤਾਂ ਫਿਰੋਤੀ ਇੰਡਸਟਰੀ ਬਣੀ ਹੋਈ ਹੈ ਤੇ ਆਏ ਦਿਨ ਮਰਡਰ ਹੋ ਰਿਹਾ ਹੈ ਆਦਮੀ ਦੇ ਜਾਨ ਦੀ ਕੋਈ ਕੀਮਤ ਨਹੀਂ ਹੈ ਕਿਉਂ ਕਿਉਂਕਿ ਪੁਲਿਸ ਤੰਤਰ ਉਲਰ ਲੱਗਿਆ ਹੋਇਆ ਹੈ ਨਾਲ ਹੀ ਤੁਸੀਂ ਦੇਖੋ ਕੁਝ ਸਮਾਂ ਪਹਿਲਾਂ ਇੱਕ ਪੰਜਾਬ ਕੇਸਰੀ ਇੱਕ ਅਖਬਾਰ ਹੈ ਜਾਣਾ ਮਨਾ ਅਖਬਾਰ ਹੈ ਇਹਨਾਂ ਦੇ ਜੋ ਪ੍ਰਬੰਧਕ ਜਾਂ ਸੰਪਾਦਕ ਨੇ ਉਹਨਾਂ ਦੇ ਖਿਲਾਫ ਵੀ ਮੁਕਦਮੇ ਦਰਜ ਹੋਏ ਤੇ ਸਰਕਾਰ ਦੇ ਜਿੰਨੇ ਵੀ ਮਹਕਮੇ ਹੁੰਦੇ ਨੇ ਸਾਰੇ ਮਹਕਮਿਆਂ ਨੂੰ ਉਸ ਪਾਸੇ ਲਗਾ ਦਿੱਤਾ ਗਿਆ ਇਹ ਵੀ ਇੱਕ ਵੈਂਡੇਟਾ ਸੀਗਾ ਉਸ ਤੋਂ ਪਹਿਲਾਂ ਦਿੱਲੀ ਅਸੈਂਬਲੀ ਦੇ ਵਿੱਚ ਇੱਕ ਲੀਡਰ ਨੇ ਕੋਈ ਗਲਤੀ ਕੀਤੀ ਸੀ ਤੇ ਉਸ ਦੇ ਉੱਤੇ ਰੋਲਰ ਅੱਪਾ ਹੋਇਆ ਸੀ ਕਿਉਂਕਿ ਉਹਦੇ ਵਿੱਚ ਗੁਰੂ ਸਾਹਿਬਾਨ ਦਾ ਕੁਝ ਜ਼ਿਕਰ ਆਇਆ ਸੀ ਦਿੱਲੀ ਦੀ ਅਸੈਂਬਲੀ ਕਹਿ ਰਹੀ ਹੈ ਕਿ ਵੀਡੀਓ ਸਹੀ ਹੈ ਤੇ ਪੰਜਾਬ ਦੇ ਵਿੱਚ ਉਹ ਵੀ ਜਲੰਧਰ ਦੇ ਵਿੱਚ ਆਊਟ ਆਫ ਜੂਰਿਸਡਿਕਸ਼ਨ ਪੁਲਿਸ ਨੇ ਕੇਸ ਬਣਾਇਆ ਮੈਂ ਇਹੀ ਕਹ ਰਿਹਾ ਖਾਸ ਕਰ ਪੁਲਿਸ ਅਫਸਰਾਂ ਨੂੰ ਅਸੀਂ ਵੀ ਪੁਲਿਸ ਅਫਸਰ ਰਹੇ ਹਾਂ ਕੀ ਤੁਸੀਂ ਗਲਤ ਕੰਮਾਂ ਦੇ ਪਾਸੇ ਕਿਉਂ ਜਾ ਰਹੇ ਹੋ ਮੈਂ ਅੱਜ ਵੀ ਕਹਾਂਗਾ ਕਿ ਜੇਕਰ ਤੁਸੀਂ ਤਪਤੀਸ਼ ਕਰਨੀ ਹੈ ਤਾਂ ਜਿਹੜਾ ਡਰੱਗਸ ਦਾ ਕੇਸ ਹੈ ਨਾ ਇਸ ਕੇਸ ਦੀ ਤਪਤੀਸ਼ ਕਰ ਲੋ 4 ਸਾਲ ਬੀਤ ਗਏ ਤੁਸੀਂ ਕਰ ਵੀ ਨਹੀਂ ਸਕਦੇ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਤੁਸੀਂ ਨਹੀਂ ਕਰ ਸਕਦੇ ਔਰ ਜਦੋਂ ਪੋਲਿਟੀਕਲ ਵੈਂਡੇਟਾ ਦੀ ਗੱਲ ਆਉਂਦੀ ਹੈ ਤਾਂ ਤੁਰੰਤ 1% ਤੋਂ ਜ਼ਿਆਦਾ ਪੁਲਿਸ ਵਾਲੇ ਨਹੀਂ ਹੋਣਗੇ ਇਸ ਤਰ੍ਹਾਂ ਦੇ ਜੋ ਇਹ ਸਾਰਾ ਕੰਮ ਕਰਦੇ ਨੇ ਤੇ 99% ਜੋ ਪੁਲਿਸ ਵਾਲੇ ਹੁੰਦੇ ਨੇ ਉਹ ਮੂਕ ਦਰਸ਼ਕ ਬਣ ਕੇ ਬੈਠੇ ਹੁੰਦੇ ਨੇ ਉਹ ਤਮਾਸ਼ਾ ਦੇਖਦੇ ਨੇ ਕੀ ਹੋ ਕੀ ਰਿਹਾ ਹੈ ਇਸ ਕਰਕੇ ਅੱਜ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਹੈ। ਔਰ ਪੰਜਾਬ ਦੇ ਵਿੱਚ ਇਮਰਜੈਂਸੀ ਵਰਗਾ ਹਾਲਾਤ ਹੈ। ਤੇ ਮੈਂ ਇਹੀ ਕਹਾਂਗਾ ਕਿ ਕਟੋਕਟ ਰਾਘਵ ਚੱਡਾ ਜੀ ਨੂੰ ਸਾਹਮਣੇ ਆ ਕੇ ਇੱਕ ਵਾਰੀ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ। ਬੋਲਣਾ ਜ਼ਰੂਰ ਚਾਹੀਦਾ ਹੈ ਕਿ ਇਹ ਮੁਕਦਮਾ ਕਿਸ ਤਰੀਕੇ ਦੇ ਨਾਲ ਹੋਇਆ ਤੇ ਇਹਦੇ ਵਿੱਚ ਜ਼ਮਾਨਤ ਕਿਸ ਤਰੀਕੇ ਦੇ ਨਾਲ ਮਿਲੀ ਕਿਉਂ ਕਿ ਇਹ ਜਨਤਾ ਦਾ ਹੱਕ ਹੈ ਨਾ। ਜਿਹੜੇ ਹੁਕਮਰਾਨ ਹੁੰਦੇ ਨੇ ਮੰਨ ਲਓ ਕੋਈ ਪੰਜਾਬ ਦਾ ਮੁੱਖ ਮੰਤਰੀ ਹੈ ਕੋਈ ਮੰਤਰੀ ਹੈ ਜਾਂ ਕੋਈ ਵੀ ਹੈ ਉਹਨਾਂ ਦੀ ਵਫਾਦਾਰੀ ਪੰਜਾਬ ਦੇ ਪ੍ਰਤੀ ਹੋਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੇ ਪ੍ਰਤੀ ਹੋਣੀ ਚਾਹੀਦੀ ਹੈ ਲੇਕਿਨ ਇਸ ਵਫਾਦਾਰੀ ਤੋਂ ਪਰੇ हट ਕੇ ਜੇਕਰ ਕੋਈ ਰਾਜਨੀਤੀ ਹੋ ਰਹੀ ਹੈ ਤਾਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਹਰ ਪਾਸਿਓਂ ਉਸ ਦੀ ਨਿੰਦਾ ਹੋਣੀ ਚਾਹੀਦੀ ਹੈ ਮੈਂ ਹਮੇਸ਼ਾ ਦੇਖੋ ਪੰਜਾਬ ਦੇ ਹੱਕ ਸੱਚ ਦੀ ਗੱਲ ਕਰਦਾ ਪਾਵੇ ਮੀਡੀਆ ਦੇ ਵਿੱਚ ਪਾਵੇ ਤੁਸੀਂ ਪੰਜਾਬ ਐਸੈਂਬਲੀ ਦੇ ਵਿੱਚ ਮੇਰੇ ਡਿਬੇਟ ਕੱਟ ਕੇ ਦੇਖ ਲਓ ਹਮੇਸ਼ਾ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਹੱਕ ਸੱਚ ਦੀ ਗੱਲ ਕੀਤੀ ਹੈ ਆਜ ਵੀ ਮੈਂ ਪੰਜਾਬੀਆਂ ਦੇ ਹੱਕ ਸੱਚ ਦੀ ਗੱਲ ਕਰਦਾ ਹਾਂ ਤੇ ਉਸ ਦੇ ਉੱਤੇ ਹਮੇਸ਼ਾ ਅਮਲ ਕਰਾਂਗਾ ਦੁਬਾਰਾ ਮੈਂ ਕਹਾਂਗਾ ਕਿ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ ਜੋ ਅਦਾਲਤੀ ਪ੍ਰਕਿਰਿਆ ਹੈ ਚਾਹੇ ਉਹ ਡਰੱਗਸ ਦੇ ਕੇਸ ਦੀ ਹੋਵੇ चाहे ए, इनकम तो बाद प्रॉपर्टी दी होवे अदालती प्रक्रिया ਦੇ ਉਤੇ ਮੈਂ ਟਿੱਪਣੀ ਨਹੀਂ ਕਰਾਂਗਾ ਲੇਕਿਨ ਜੋ ਆਰਡਰ ਆ ਗਿਆ ఓపెਨ ਹੈ ਵੈਬਸਾਈਟ ਤੇ ਹੈ ਅਸੀਂ ਉਹਦੇ ਉਤੇ ਜ਼ਰੂਰ ਟਿੱਪਣੀ ਕਰ ਸਕਦੇ ਹਾਂ ਆ ਵੀ ਦੇਖੋ ਇਹ 2 ਫਰਵਰੀ ਮੈਨੇ 2 ਦਿਨ ਪਹਿਲਾਂ ਦਾ ਆਰਡਰ ਹੈ ਇਹ 10 8 2022 ਦਾ ਆਰਡਰ ਹੈ ਡਰੱਗਸ ਕੇਸ ਦਾ ਆਰਡਰ ਤਾਂ ਮੈਂ ਹਮੇਸ਼ਾ ਦੇਖੋ ਜੋ ਸਚਾਈ ਹੈ ਸਚਾਈ ਬੋਲਣਾ ਹੈ ਔਰ ਮੈਂ ਇਹੀ ਕਹਾਂਗਾ ਕਿ ਜੋ ਪੰਜਾਬ ਹੈ ਬਾਰਡਰ ਦਾ ਸਟੇਟ ਹੈ ਕਿਹਾ ਜਾਂਦਾ ਸੀ ਰੰਗਲਾ ਪੰਜਾਬ ਹਾਂ ਮੁੱਖ ਮੰਤਰੀ ਸਾਹਿਬ ਨੇ ਫੋਟੋ ਹਰ ਪਾਸੇ ਕੋਈ ਕੰਧ ਉਹਨਾਂ ਨੇ ਨਹੀਂ ਛੱਡੀ ਹੈ ਕੋਈ ਬਸ ਵੀ ਨਹੀਂ ਛੱਡੀ ਇਹਨਾਂ ਨੇ ਕੋਈ ਖੰਭਾ ਬਿਜਲੀ ਦਾ ਪੋਲ ਹੈ ਉਧਰ ਵੀ ਪੰਜਾਬ ਤੇ ਰੰਗਲਾ ਹੋ ਗਿਆ ਤੇ ਮੀਡੀਆ ਦਾ ਵੀ ਇੱਕ ਤੁਸੀਂ ਕਹੋ 80 ਤੋਂ 90% ਮੀਡੀਆ ਅੱਜ ਗੁਲਾਮ ਬਣ ਕੇ ਬੈਠਾ ਹੋਇਆ ਹੈ ਪੰਜਾਬ ਦੀ ਜੋ ਅੱਜ ਦੀ ਬਦਹਾਲੀ ਹੈ ਉਸ ਦਾ ਜ਼ਿੰਮੇਵਾਰ ਉਹ ਮੀਡੀਆ ਵੀ ਹੈ ਤੇ ਜੋ ਬੋਲਦਾ ਹੈ ਜਾਂ ਲਿਖਦਾ ਹੈ ਵਧੇਕੀ ਦੇ ਖਿਲਾਫ ਉਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਹੋ ਜਾਂਦੀ ਹੈ ਲੇਕਿਨ ਇਹ ਇਮਰਜੈਂਸੀ ਕਦੋਂ ਤੱਕ ਚੱਲੂਗੀ ਬਹੁਤ ਦਿਨਾਂ ਤੱਕ ਇਹ ਇਮਰਜੈਂਸੀ ਨਹੀਂ ਚੱਲਣੀ ਹੈ ਤੇ ਕਿਸੇ ਇੱਕ ਵਿਅਕਤੀ ਦੇ ਹੱਥ ਦੇ ਵਿੱਚ ਸੱਤਾ ਹਮੇਸ਼ਾ ਨਹੀਂ ਰਹਦੀ ਨਹੀਂ ਰਹੀ ਹੈ ਤੁਸੀਂ ਪਾਰਲੀ ਪੁੱਤਰ ਦੇ ਨੰਦ ਵੰਸ ਤੋਂ ਹੀ ਦੇਖ ਲਓ ਮੋਰਜ ਸਮਰਾਜ ਜੀ ਜਦੋਂ ਸਥਾਪਨਾ ਹੋਈ ਸੀਗੀ ਤਾਂ ਇਤਿਹਾਸ ਕਹ ਰਿਹਾ ਹੈ ਕਿ ਹਮੇਸ਼ਾ ਸੱਤਾ ਦੇ ਬਾਗਡੋਰ ਕਿਸੇ ਇੱਕ ਹੱਥ ਦੇ ਵਿੱਚ ਨਹੀਂ ਰਹੀ ਤਾਂ ਹਮੇਸ਼ਾ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ ਹੈ ਮੈਂ ਇਹ ਕਹਾਂਗਾ ਕਿ ਲੋਕਾਂ ਨੂੰ ਜਿਨ੍ਹਾਂ ਦੇ ਹੱਥ ਦੇ ਵਿੱਚ ਤਾਕਤ ਹੈ ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਤੁਸੀਂ ਰੱਬ ਨੂੰ ਨਾ ਭੁੱਲੋ ਠੀਕ ਹੈ ਤੇ ਜੋ ਕੇਸ ਹੈ ਡਰੱਗਸ ਦਾ ਜੇਕਰ ਤੁਸੀਂ ਕਰ ਸਕਦੇ ਹੋ ਤਾਂ ਡਰੱਗਸ ਦੇ ਕੇਸ ਦੇ ਵਿੱਚ ਤੁਸੀਂ ਮਹੀਨਾ ਹੋਰ ਲੈ ਲਓ 4 ਸਾਲ ਤਾਂ ਬੀਤ ਗਏ ਜੋ ਕਰਨਾ ਹੈ ਡਰੱਗਸ ਦੇ ਕੇਸ ਦੇ ਵਿੱਚ ਇੱਕ ਵਾਰੀ ਕਰਕੇ ਤੁਸੀਂ ਦਿਖਾ ਦਿਓ ਠੀਕ ਹੈ ਦੁਬਾਰਾ ਕਹਾਂਗਾ ਕਿਉਂਕਿ ਵਿਕਰਮ ਮਜੀਠੀਆ ਨੂੰ ਪੰਜਾਬ ਦੇ ਵਿੱਚ ਕੋਈ ਹਮਦਰਦੀ ਕੋਈ ਸਿੰਪੈਥੀ ਨਹੀਂ ਹੈ ਕਿਉਂਕਿ ਅਨਿਆਇ ਅਤਿਆਚਾਰ ਬਹੁਤ ਹੋਏ ਨੇ ਉਹਨਾਂ ਦੇ ਟਾਈਮ ਲੇਕਿਨ ਇਹ ਵੀ ਅਫਸੋਸ ਵਾਲੀ ਗੱਲ ਹੈ ਕਿ ਜੋ ਕਰਨ ਵਾਲੇ ਲੋਕ ਨੇ ਕਰਾਉਣ ਵਾਲੇ ਲੋਕ ਨੇ ਇਹ ਸਾਰੇ ਲੋਕ ਅੱਜ ਮਾਨ ਸਾਹਿਬ ਦੇ ਸਰਕਾਰ ਦੇ ਬਹੁਤ ਨਜ਼ਦੀਕ ਪਹੁੰਚ ਗਏ ਨੇ ਤੇ ਮਾਨ ਸਾਹਿਬ ਦੇ ਵੀ ਕਾਫੀ ਇਹ ਲੋਕ ਨਜ਼ਦੀਕ ਨੇ ਤਾਂ ਉਹ ਲੋਕ ਚੰਗੇ ਹੋ ਗਏ ਤੇ ਇਹ ਮਾੜੇ ਹੋ ਗਏ ਇਹੀ ਮੈਂ ਕਹਾਂਗਾ ਕਿ ਦੇਖੋ ਅੱਜ ਹਰ ਪਾਸੇ ਟ੍ਰਾਂਜੀਸ਼ਨ ਦਿਖ ਰਿਹਾ ਹੈ ਇੱਕ ਸੰਕਰਮਣ ਕਾਲ ਦਿਖ ਰਿਹਾ ਹੈ ਲੋਕਾਂ ਨੂੰ ਕੁਝ ਵੀ ਪਤਾ ਨਹੀਂ ਚੱਲ ਰਿਹਾ ਕਿ ਸੱਚਾਈ ਕੀ ਹੈ ਲੇਕਿਨ ਅਸੀਂ ਆਪਣੀ ਜ਼ਿੰਮੇਵਾਰੀ ਜ਼ਰੂਰ ਪੂਰੀ ਕਰਾਂਗੇ ਔਰ ਜਿਸ ਤਰੀਕੇ ਦੇ ਨਾਲ ਜੋ ਵੀ ਹੋ ਸਕਦਾ ਹੈ ਜਿਸ ਕੈਪੈਸਿਟੀ ਦੇ ਵਿੱਚ ਵੀ ਜਨਤਾ ਸਾਨੂੰ ਰੱਖੇਗੀ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਲੜਨੀ ਹੈ ਹੱਕ ਸੱਚ ਦੀ ਗੱਲ ਕਰਨੀ ਹੈ ਥੈਂਕ ਯੂ ਵੈਰੀ ਮਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ